ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਅੰਮ੍ਰਿਤਸਰ ਦੇ ਨੈਕਸਸ ਮਾਲ ਤੇ। ਫਿਲਮ ਚੱਲ ਰਹੀ ਹੈ ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਤੇ ਸਾਡੇ ਨਾਲ ਫਿਲਮ ਦੇ ਜਿਹੜੇ ਹੀਰੋ Dhiraj Kumar ਜੀ। ਤਾਂ ਧੀਰਜ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਨੇ ਜੀ?
ਧੀਰਜ ਜੀ, ਸਭ ਤੋਂ ਪਹਿਲਾਂ ਤੇ ਐਜ਼ ਹੀਰੋ ਪਹਿਲੀ ਫਿਲਮ ਹੈ, ਫੀਲਿੰਗ ਕਿੱਦਾਂ ਦੀ ਹੈ?
ਫੀਲਿੰਗ ਐਕਸਾਈਟਡ ਵੀ ਆ ਤੇ ਥੋੜੇ ਨਰਵਸ ਵੀ ਆ, ਕਿਉਂਕਿ ਜਦੋਂ ਐਜ਼ ਅ ਹੀਰੋ ਫਿਲਮ ਕਰਨੀ ਹੋਵੇ ਤੇ ਬਹੁਤ ਸਾਰਾ ਬੋਝ ਹੁੰਦਾ, ਕਿਉਂਕਿ ਨਵੇਂ ਬੰਦੇ ਦੇ ਨਵੇਂ ਚਿਹਰੇ ਨੂੰ ਦੇਖਣ ਦੇ ਲਈ ਇੱਕ ਵਾਰੀ ਲੋਕਾਂ ਨੂੰ ਉਤਸ਼ਾਹਿਤ ਕਰਨਾ, ਲੋਕਾਂ ਨੂੰ ਸਿਨੇਮੇ ਤੱਕ ਲੈ ਕੇ ਜਾਣਾ ਬਹੁਤ ਮੁਸ਼ਕਲ ਹੈ। ਜਿੱਦਾਂ ਇੱਕ ਫਿਲਮ ਬਣਾਉਣਾ ਪੂਰਾ ਇੱਕ ਬਹੁਤ ਵੱਡਾ ਟਾਸਕ ਹੈ, ਉਸੇ ਤਰ੍ਹਾਂ ਹੀ ਉਸ ਫਿਲਮ ਨੂੰ ਸਿਨੇਮੇ ਤੱਕ ਲੈ ਕੇ ਜਾਣਾ ਟਾਸਕ ਹੈ ਤੇ ਲੋਕਾਂ ਨੂੰ ਸਿਨੇਮੇ ਦੇ ਅੰਦਰ ਲੈ ਕੇ ਜਾਣਾ ਬਹੁਤ ਵੱਡਾ ਟਾਸਕ ਹੈ। ਸੋ ਮੈਂ ਵਾਹਿਗੁਰੂ ਦਾ ਬਹੁਤ ਸ਼ੁਕਰ ਕਰਦਾ ਔਰ ਆਪਣੀ ਆਡੀਅੰਸ ਦਾ ਬਹੁਤ ਸ਼ੁਕਰ ਕਰਦਾ ਕਿ ਉਹ ਸਾਡਾ ਟ੍ਰੇਲਰ ਉਹਨਾਂ ਨੇ ਪਸੰਦ ਕੀਤਾ ਤੇ ਉਹ ਆਪਣੇ ਆਪ ਹੀ ਸਿਨੇਮੇ ਤੱਕ ਪਹੁੰਚ ਕਰ ਰਹੇ ਨੇ।
ਐਜ਼ ਅ ਕਮੇਡੀਅਨ ਬਹੁਤ ਕੰਮ ਕੀਤਾ, as a actor, as a hero ਪਹਿਲੀ ਫਿਲਮ, ਤੇ ਨਾਲ ਹੋਰ ਕਮੇਡੀਅਨ ਜਿਸ ਤਰ੍ਹਾਂ ਕਿ ਅਸੀਂ ਦੇਖ ਸਕਦੇ ਹਾਂ ਦੀਦਾਰ ਗਿੱਲ ਹੈ, ਠੀਕ ਹੈ, ਉਸ ਤੋਂ ਬਾਅਦ ਹਨੀ ਮੱਟੂ ਹੈ, ਨੇਹਾ ਹੈ, ਬਾਕੀ ਹੋਰ ਨਿਰਮਲ ਰਿਸ਼ੀ ਮੈਮ ਹੈ, ਬਹੁਤ ਮੰਨੇ ਪਰਮੰਨੇ ਐਕਟਰ ਆ ਜਿਨ੍ਹਾਂ ਦੀ ਇਸ ਫੀਲਡ ਦੇ ਵਿੱਚ ਬਹੁਤ ਸਦੀਆਂ ਹੀ ਹੋ ਚੁੱਕੀਆਂ ਨੇ।
ਜੀ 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 ਹਾਂਜੀ ਹਾਂਜੀ ਜੀ ਜੀ ਜੀ।
ਉਹਨਾਂ ਦੇ ਨਾਲ ਕੰਮ ਕਰਕੇ ਕਿੱਦਾਂ ਦਾ ਲੱਗਾ ਤੁਹਾਨੂੰ? ਕਿਤੇ ਮਹਿਸੂਸ ਨਹੀਂ ਹੋਇਆ ਵੀ ਮੈਂ ਯਾਰ ਫਰੈਸ਼ਰ ਆ, ਪਹਿਲੀ ਵਾਰੀ ਐਜ਼ ਅ ਹੀਰੋ ਕਰ ਰਿਹਾ ਕੰਮ, ਤੇ ਉਹ ਸਾਰੇ ਇੰਨੇ ਦਿੱਗਜ, ਕਿਉਂਕਿ ਖਾਸ ਕਰਕੇ ਨਿਰਮਲ ਜੀ ਪਦਮ ਸ਼੍ਰੀ ਉਹਨਾਂ ਨੂੰ ਮਿਲਿਆ ਹੋਇਆ ਵਾ, ਤੇ ਕਿਸ ਤਰ੍ਹਾਂ ਦਾ ਮਹਿਸੂਸ ਹੈ ਜੀ?
ਜੀ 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 ਬਿਲਕੁਲ। ਹਾਂ, ਬਹੁਤ ਚੰਗਾ ਮਹਿਸੂਸ ਹੋ ਰਿਹਾ ਜੀ, ਕਿਉਂਕਿ ਦੇਖੋ ਜਦੋਂ ਤੁਹਾਨੂੰ ਐਡੇ ਵੱਡੇ ਕਲਾਕਾਰਾਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲੇ ਭਾਜੀ ਤੇ ਹਮੇਸ਼ਾ ਦਿਲ ਨੂੰ ਖੁਸ਼ੀ ਹੁੰਦੀ ਆ। ਔਰ ਨਿਰਮਲ ਰਿਸ਼ੀ ਜੀ ਨੂੰ ਅਸੀਂ ਬਹੁਤ ਬਚਪਨ ਤੋਂ ਦੇਖਦੇ ਆਏ ਹਾਂ ਤੇ ਉਹ ਸਾਡੇ ਨਿੱਕੇ ਹੁੰਦਿਆਂ ਗੁਲਾਬੋ ਮਾਸੀ ਦਾ ਕਿਰਦਾਰ ਉਹਨਾਂ ਦਾ ਬਹੁਤ ਮਸ਼ਹੂਰ ਸੀ। ਮੈਂ ਇਸ ਗੱਲ ਦਾ ਬਹੁਤ ਥੈਂਕਫੁਲ ਹਾਂ ਰੱਬ ਦਾ ਕਿ ਇੰਨੇ ਵੱਡੇ ਕਲਾਕਾਰਾਂ ਦੇ ਨਾਲ ਮੈਨੂੰ ਇੱਕ ਕਰੈਕਟਰ ਕਰਨ ਦਾ ਮੌਕਾ ਮਿਲਿਆ ਔਰ ਮੇਰੀ ਪਹਿਲੀ ਫਿਲਮ 'ਚ ਇੰਨੇ ਸੋਹਣੇ ਕਲਾਕਾਰ ਮਹੇਸ਼ ਮਾਂਜਰੇਕਰ ਬੰਬੇ ਤੋਂ, ਜਿਹੜੇ ਖੁਦ ਡਾਇਰੈਕਟਰ ਨੇ, ਵਸਤ ਵਰਗੀਆਂ ਦਾ ਸੁਪਰ ਹਿੱਟ ਫਿਲਮਾਂ, ਲੈਜੈਂਡ ਫਿਲਮਾਂ ਦਿੱਤੀਆਂ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਇਹ ਇਹ ਰੱਬ ਵੱਲੋਂ ਹੀ ਕਿਰਪਾ ਹੋਈ ਹੈ। ਸੋ ਮੈਂ ਇਸ ਕਰਕੇ ਆਪਣੀ ਪੂਰੀ ਟੀਮ ਦਾ ਔਰ ਡਾਇਰੈਕਟਰ ਸਾਹਿਬ ਦਾ ਵੀ ਬਹੁਤ thank you ਕਰਦਾ ਜਿਨ੍ਹਾਂ ਨੇ ਇਸ ਨੂੰ ਇੰਨਾ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ।
ਤੁਹਾਡੀ ਨਾ ਫਿਲਮ ਤੋਂ ਪਹਿਲਾਂ ਹੀ ਇੱਕ ਵਾਇਰਲ ਹੋਈ ਸੀ ਵੀਡੀਓ, ਬੱਸ ਦੇ ਵਿੱਚ ਇੱਕ ਕੁੜੀ ਗਾ ਰਹੀ ਹੈ, ਠੀਕ ਹੈ, ਤੇ ਲੋਕ ਕਈ ਕਹਿੰਦੇ ਵੀ ਸ਼ਾਇਦ ਉਹ ਮੰਗਣ ਵਾਲੀ ਚੜ ਗਈ ਹੈ, ਠੀਕ ਹੈ, ਤੁਸੀਂ ਵੀ ਦੇਖੀ ਹੈ, ਤੁਹਾਨੂੰ ਵੀ ਪਤਾ ਆ, ਲੇਕਿਨ ਉਹ ਤੁਹਾਡੀ ਇੱਕ ਫਿਲਮ ਦਾ ਹਿੱਸਾ ਸੀ ਨੇਹਾ, ਜੋ ਕਿ ਕਾਫੀ ਫਿਲਮਾਂ ਦੇ ਵਿੱਚ ਆਲਰੇਡੀ ਕੰਮ ਕਰ ਚੁੱਕੀ ਤੇ ਨਜ਼ਰ ਵੀ ਆ ਰਹੀ ਹੈ।
ਹਾਂਜੀ ਹਾਂਜੀ ਜੀ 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 ਜੀ
ਉਹ ਕਿਸ ਤਰ੍ਹਾਂ ਦਾ ਤੁਹਾਨੂੰ ਉਹਦਾ ਮਿਲਿਆ ਸੀ ਰਿਸਪੌਂਸ ਜਦੋਂ ਰਿਲੀਜ਼ ਹੋਇਆ ਸੀ?
ਬਹੁਤ ਬਹੁਤ ਚੰਗਾ, ਬਹੁਤ ਚੰਗਾ ਲੱਗਾ। ਉਹ ਉਹ ਨਾਰਮਲੀ ਅਸੀਂ ਹਾਸੇ ਖੇਡੇ 'ਚ ਮੇਰੇ ਨਾਲ ਕਰਨ ਸੰਧੂ ਭਾਜੀ ਇਸ ਦੁਨੀਆ 'ਚ ਨਹੀਂ ਹੈਗੇ, ਉਹ ਵੀ ਅੰਮ੍ਰਿਤਸਰ ਤੋਂ ਸੀਗੇ ਤੇ ਉਹ ਮੇਰੇ ਨਾਲ ਕੋ ਰਾਈਟਰ ਕੋ ਪ੍ਰੋਡਿਊਸਰ ਸੀਗੇ ਤੇ ਉਹਨਾਂ ਨੇ ਵੈਸੇ ਹਾਸੇ ਖੇਡੇ 'ਚ ਬਣਾ ਲਈ। ਸਾਨੂੰ ਪਤਾ ਨਹੀਂ ਸੀ ਵੀ ਉਹ ਐਡੀ ਵਾਇਰਲ ਹੋ ਜੂ, ਉਹ ਬਹੁਤ ਨੈਸ਼ਨਲ ਪੇਜਾਂ ਤੇ ਔਰ ਬਹੁਤ ਜਗ੍ਹਾ ਵਾਇਰਲ ਹੋਈ। ਸੋ ਅਸੀਂ ਆ ਪਿਛਲੇ ਇੰਟਰਵਿਊ 'ਚ ਕਿਹਾ ਵੀ ਵੀ ਨਹੀਂ ਜੀ, ਇਹ ਕੁੜੀ ਸਾਡੀ ਜਿਹੜੀ ਆ ਇਹ ਐਕਟਰ ਆ ਬਹੁਤ ਵੱਡੀ, ਇਹ ਕੋਈ ਇੱਦਾਂ ਨਹੀਂ ਆ। ਉਹਨੂੰ ਬੰਬੇ ਤੋਂ ਇੱਕ ਕਾਲ ਵੀ ਆਇਆ ਤੇ ਕਿਸੇ ਨੇ ਕਿਹਾ ਵੀ ਤੇਰੀ ਕੋਈ ਹੈਲਪ ਕਰ ਸਕਦੇ ਆ ਬੇਟੀ, ਦੱਸ ਵੀ ਤੂੰ ਇੱਦਾਂ ਮੰਗਦੀ ਕਿਉਂ ਫਿਰਦੀ ਬੱਸਾਂ, ਤੂੰ ਤਾਂ ਬਹੁਤ ਵਧੀਆ ਗਾਉਂਦੀ ਆ। ਸੋ ਇਹ ਦੇਖੋ ਜੀ, ਜਿਹਦੇ ਅੰਦਰ ਟੈਲੈਂਟ ਹੋਵੇ ਉਹ ਆਪਣੇ ਆਪ ਲੋਕਾਂ ਤੱਕ ਪਹੁੰਚ ਜਾਂਦਾ, ਸੋ ਇੱਕ ਜਰੀਆ ਬਣਦਾ।
ਤੇ ਫਿਰ ਜੀ ਇੱਕ ਚੀਜ਼ ਹੋਰ ਮੈਨੂੰ ਪਤਾ ਲੱਗਾ ਸੀ ਵੀ ਇਸ ਫਿਲਮ ਰਿਲੀਜ਼ ਤੋਂ ਪਹਿਲਾਂ ਤੁਹਾਨੂੰ ਥ੍ਰੈਟ ਵੀ ਮਿਲੀ ਸੀ ਇੱਕ।
ਦੇਖੋ ਭਾਜੀ, ਕੋਈ ਥ੍ਰੈਟ ਨਹੀਂ ਸੀਗਾ, ਕੋਈ ਸਾਡਾ ਹੀ ਕੋਈ ਯਾਰ ਮਿੱਤਰ ਸੀਗਾ, ਉਹਨੇ ਇੱਕ ਵੈਸੇ ਫੋਨ ਕਾਲ ਕਰਕੇ ਇੱਕ ਪ੍ਰੈਂਕ ਕੀਤਾ ਸੀਗਾ ਤੇ ਉਹਨੇ ਉਹ ਧਮਕੀ ਦਿੱਤੀ ਤੇ ਉਹਨੇ ਵੈਸੇ ਸੋਸ਼ਲ ਮੀਡੀਆ ਤੇ ਪਾਤੀ, ਉਹ ਸੋਸ਼ਲ ਮੀਡੀਆ ਨੇ ਚੱਕ ਕੇ ਹਨਾ ਉਸ ਚੀਜ਼ ਨੂੰ ਵਾਇਰਲ ਕਰਤਾ।
ਹਾਂ, ਧਮਕੀ ਧਮਕੀ ਦਿੱਤੀ ਸੀ। ਹਾਂ, ਹੂੰ,
ਇਦਾਂ ਦੀ ਕੋਈ ਗੱਲ ਨਹੀਂ ਹੈ ਜੀ, ਆਪਾਂ ਇੰਨੇ ਜੋਗੇ ਹੋਏ ਵੀ ਨਹੀਂ ਵੀ ਅਸੀਂ ਕਿਸੇ ਨੂੰ ਕੁਝ ਦੇ ਸਕੀਏ, ਵਾਹਿਗੁਰੂ ਕਿਰਪਾ ਕਰੇ ਹਨਾ। ਤੇ ਬਾਕੀ ਮੈਂ ਕਦੀ ਵੀ ਇਹੋ ਜਿਹੀ ਕੰਟਰੋਵਰਸੀ 'ਚ ਆਉਣਾ ਵੀ ਨਹੀਂ ਚਾਹੂੰਗਾ। ਅਸੀਂ ਆਪਣੇ ਕੰਟੈਂਟ ਦੇ ਨਾਲ ਹੀ ਹਮੇਸ਼ਾ ਅੱਗੇ ਆਵਾਂਗੇ ਜਦੋਂ ਤੱਕ ਵੀ ਸਾਡਾ ਸਿਨੇਮਾ ਅਸੀਂ ਕਰਾਂਗੇ। ਜਿਵੇਂ ਮੈਂ ਬਹੁਤ ਇੰਸਪਾਇਰਡ ਹਾਂ ਅਮਰਿੰਦਰ ਗਿੱਲ ਹੋਣਾ ਤੋਂ, ਤੇ ਉਹ ਸਾਨੂੰ ਹਮੇਸ਼ਾ ਸਪੋਰਟ ਕਰਦੇ ਨੇ ਤੇ ਉਹਨਾਂ ਦਾ ਹਮੇਸ਼ਾ ਇਹ ਗੱਲ ਹੁੰਦੀ ਹੈ ਕਿ ਕਦੀ ਵੀ ਕੰਟਰੋਵਰਸੀ 'ਚ ਨਹੀਂ ਆਉਣਾ, ਕਿਸੇ ਮਾੜੀ ਚੰਗੀ ਗੱਲ 'ਚ ਨਹੀਂ ਆਉਣਾ।
ਕੀ ਬਾਤ। ਹੁਣ ਆ ਜਾਂਦੇ ਆਪਾਂ ਫਿਲਮ ਦੇ ਟਾਈਟਲ ਤੇ, ਮੁੱਕ ਗਈ ਫੀਮ ਡੱਬੀ ਚੋਂ ਯਾਰਾ।
ਜੀ
ਸਿੱਧਾ ਸਿੱਧਾ ਹੀ ਜਿਹਨੂੰ ਕਹਿੰਦੇ ਨਹੀਂ ਲੱਗਦਾ ਵੀ ਨਸ਼ੇ ਨੂੰ ਪ੍ਰਮੋਟ ਕੀਤਾ ਜਾ ਰਿਹਾ।
ਹਾਂਜੀ, ਬਿਲਕੁਲ।
ਕਈ ਦਰਸ਼ਕਾਂ ਦੇ ਦਿਮਾਗ 'ਚ ਵੀ ਇਹ ਚੀਜ਼ ਹੋਏਗੀ ਵੀ ਸ਼ਾਇਦ ਕਿਤੇ ਨਾ ਕਿਤੇ ਅਫੀਮ ਨੂੰ ਪ੍ਰਮੋਟ ਕੀਤਾ ਜਾ ਰਿਹਾ। ਉਹਦੇ ਬਾਰੇ ਥੋੜਾ ਜਿਹਾ ਕਲੀਅਰ ਕਰੋ ਵੀ ਕੀ ਕਹਿਣਾ ਚਾਹੁੰਦੇ ਹੋ।
ਮੈਂ ਮੈਂ ਭਾਜੀ ਇਹੋ ਕਹਿਣਾ ਚਾਹੂੰਗਾ ਕਿ ਦੇਖੋ, ਕੋਈ ਵੀ ਗਾਲਾਂ ਕੱਢਣ ਤੋਂ ਪਹਿਲਾਂ, ਕੋਈ ਰਿਵਿਊ ਪਾਉਣ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਫਿਲਮ ਦੇਖੋ। ਮੈਨੂੰ ਲੱਗਦਾ ਜਦੋਂ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਇਹ ਬਹੁਤ ਕਲੀਅਰ ਹੋ ਜਾਊਗਾ ਵੀ ਇਹ ਜੋ ਇਹਨਾਂ ਨੇ ਟਾਈਟਲ ਰੱਖਿਆ ਬਿਲਕੁਲ ਠੀਕ ਸੀਗੀ, ਮੁੱਕ ਗਈ ਫੀਮ ਡੱਬੀ ਚੋਂ ਯਾਰ। ਹੁਣ ਇਹ ਤੁਹਾਨੂੰ ਵੇਖ ਕੇ ਪਤਾ ਲੱਗਣਾ ਕਿਉਂਕਿ ਮੈਂ ਰਿਵੀਲ ਵੀ ਨਹੀਂ ਕਰ ਸਕਦਾ ਹਨਾ, ਪਰ ਤੁਹਾਨੂੰ ਉਹਦੇ ਲਈ ਜੇ ਤੁਸੀਂ ਚਾਹੁੰਦੇ ਹੋ ਵੀ ਯਾਰ ਇਹ ਕਿੱਦਾਂ ਦਾ ਟਾਈਟਲ ਰੱਖਤਾ, ਜੇ ਕਿਸੇ ਦੇ ਮਨ 'ਚ ਸਵਾਲ ਹੈ, ਪਰ ਤੁਸੀਂ ਇੱਕ ਟਿਕਟ ਖਰਚੋ, ਆ ਕੇ ਦੇਖੋ, ਫਿਰ ਉਹ ਤੋਂ ਬਾਅਦ ਆਪਣਾ ਰਿਵਿਊ ਦਿਓ।
ਮੰਨ ਲਓ ਕਿ ਲੱਗਦਾ ਕਿ ਉਸ ਤੋਂ ਬਾਅਦ ਉਹਨਾਂ ਦੇ ਜਿਹੜੀ ਦਿਮਾਗ 'ਚ ਧਾਰਨਾ ਬਣੀ ਹੈ ਇਸ ਲਈ ਚੇਂਜ ਹੋਏਗੀ।
ਹੰਡਰਡ ਪਰਸੈਂਟ ਮੈਂ ਕਹਿੰਦਾ ਹੰਡਰਡ ਪਰਸੈਂਟ ਭਾਜੀ ਉਹਨਾਂ ਦੀ ਜਿਹੜੀ ਧਾਰਨਾ ਵਾ ਉਹ ਕਲੀਅਰ ਹੋ ਜਾਊਗੀ। ਔਰ ਇਹ ਮੈਂ ਤੁਹਾਨੂੰ ਸ਼ਰਤੀਆ ਦਵਾਈ ਨਹੀਂ ਹੁੰਦੀ ਜਿੱਦਾਂ, ਇਹ ਸ਼ਰਤੀਆ ਦਵਾਈ ਆਪਾਂ ਲਿਖ ਕੇ ਦੇਣ ਨੂੰ ਤਿਆਰ
ਤੇ ਧੀਰਜ ਜੀ, ਹੜ੍ਹਾਂ ਦਾ ਮਾਹੌਲ ਹੈ, ਕਿਤੇ ਨਾ ਕਿਤੇ ਲੱਗਦਾ ਕੁਝ ਇਫੈਕਟ ਪੈ ਰਿਹਾ ਫਿਲਮ ਦੇਖਣ ਤੇ ਵੀ ਦਰਸ਼ਕਾਂ ਦਾ?
ਜੀ। ਫਿਲਮਾਂ ਦੇ ਵਿੱਚ ਫਿਲਮਾਂ ਆਮ ਲੋਕ ਹੀ ਦੇਖਣ ਆਉਂਦੇ ਨੇ ਤੇ ਆਮ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ ਜਿੰਨਾ ਜਿੰਨਾ ਇਲਾਕਿਆਂ ਦੇ ਵਿੱਚ, ਸਾਰਿਆਂ 'ਚ ਤਾਂ ਨਹੀਂ, ਪਰ ਜਿੰਨਾ ਇਲਾਕਿਆਂ 'ਚ ਇਦਾਂ ਹੋਇਆ ਉਸ ਚੀਜ਼ ਦਾ ਅਸਰ ਤਾਂ ਸਾਡੇ ਤੇ ਵੀ ਪਿਆ। ਪਰ ਮੈਂ ਸਾਡੀਆਂ ਫਿਲਮਾਂ ਤੋਂ ਉੱਪਰ ਲੋਕਾਂ ਦੀਆਂ ਜਾਨਾਂ ਨੇ, ਅਸੀਂ ਫਿਲਮਾਂ ਤੇ ਫਿਰ ਬਣਾ ਲਾਂਗੇ ਜੇ ਕੋਈ ਮਾੜਾ ਮੋਟਾ ਨੁਕਸਾਨ ਕੋਈ ਹੋ ਜਾਊਗਾ ਤੇ ਕੋਈ ਦਿੱਕਤ ਨਹੀਂ, ਪਰ ਜਿਨ੍ਹਾਂ ਦੇ ਕੋਈ ਪਰਿਵਾਰ ਦੇ ਮੈਂਬਰ ਇਹਨਾਂ ਹੜ੍ਹਾਂ 'ਚ ਰੁੜ ਗਏ ਨੇ ਜਾਂ ਜਿਨ੍ਹਾਂ ਦੇ ਕੋਈ ਡੰਗਰ ਵੱਛਿਆਂ ਦਾ ਨੁਕਸਾਨ ਹੋ ਗਿਆ, ਉਹਦੀ ਭਰਪਾਈ ਸ਼ਾਇਦ ਔਖੀ ਹੈ। ਪਰ ਮੈਂ ਇਹੀ ਅਰਦਾਸ ਕਰੂੰਗਾ ਗੁਰੂ ਮਹਾਰਾਜ ਗਾੜੀ ਕਿ ਅਕਾਲ ਪੁਰਖ ਬਹੁਤ ਛੇਤੀ ਇਹ ਸਭ ਕੁਝ ਠੀਕ ਕਰੇ ਤੇ ਲੋਕਾਂ ਆਪਣੇ ਘਰ ਦੇ ਵਿੱਚ ਦੁਬਾਰਾ ਜਾਣ ਦਾ ਮੌਕਾ ਮਿਲੇ ਤੇ ਪਰਮਾਤਮਾ ਕਿਰਪਾ ਕਰੇ ਜਿਹੜਾ ਇਸ ਦੁਨੀਆ ਤੋਂ ਇਸ ਮਾਹੌਲ ਦੇ ਵਿੱਚ ਚਲੇ ਗਏ ਆ ਉਹਨਾਂ ਨੂੰ ਅਕਾਲ ਪੁਰਖ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਧੀਰਜ ਜੀ, ਤੁਹਾਨੂੰ ਦੱਸ ਦਈਏ ਧੀਰਜ ਜੀ ਹੱਲੇ ਤੱਕ ਥੀਏਟਰ ਦੇ ਅੰਦਰ ਨਹੀਂ ਗਏ, ਲੇਕਿਨ ਇਹਨਾਂ ਦੀ ਜਾਣਕਾਰੀ ਲਈ ਮੈਂ ਦੱਸ ਦਿੰਦਾ ਕਿ ਅੱਜ ਹਾਊਸਫੁੱਲ ਹੈ ਬਿਲਕੁਲ।
ਜੀ।
ਠੀਕ ਹੈ ਜੀ, ਹਾਊਸਫੁੱਲ ਦੇ ਨਾਲ ਨਾਲ ਅਗਲਾ ਸ਼ੋਅ ਹੈ ਉਹ ਵੀ ਫੁੱਲ ਹੈ।
ਅਗਲਾ ਸ਼ੋਅ ਵੀ ਫੁੱਲ ਆ ਜੀ।
ਠੀਕ ਹੈ, ਤੁਸੀਂ ਖੁਦ ਦੇਖ ਸਕਦੇ ਹੋ ਵੀ ਕਿੰਨੀ ਲੋਕਾਂ ਦੇ ਵਿੱਚ ਕਿਉਰਿਓਸਿਟੀ ਬਣੀ ਹੋਈ ਹੈ ਇਸ ਫਿਲਮ ਨੂੰ ਲੈ ਕੇ, ਕਿਉਂਕਿ ਇੱਕ ਤੇ ਟਾਈਟਲ ਮੁੱਕ ਗਈ ਫੀਮ ਡੱਬੀ ਚੋਂ ਯਾਰੋ ਵੀ ਕੀ ਹੈ, ਦੂਸਰਾ ਪੋਸਟਰ, ਕਿਉਂਕਿ ਪੋਸਟਰ 'ਚ ਤੁਸੀਂ ਦੇਖਦੇ ਹੋ ਕਿ ਇੱਕ ਟਰੱਕ ਡਰਾਈਵਰ ਦਿਖਾਇਆ ਹੋਇਆ ਹੈ। ਇਹਦੇ ਵਿੱਚ ਸੋਚਣ ਵਾਲੇ ਦੇ ਦਿਮਾਗ 'ਚ ਹੈ ਸ਼ਾਇਦ ਇੱਕ ਟਰੱਕ ਡਰਾਈਵਰ ਦੀ ਡੱਬੀ 'ਚੋਂ ਫੀਮ ਮੁੱਕੀ ਹੈ ਜਾਂ ਉਹਦੇ ਵਿੱਚ ਕੀ ਹੈ। ਇਹ ਹੁਣ ਜਾ ਕੇ ਥੀਏਟਰ 'ਚ ਪਤਾ ਲੱਗਿਆ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇੱਕ ਹੋਰ ਤੁਹਾਨੂੰ ਮੁਬਾਰਕਬਾਦ ਵੀ ਹਾਊਸਫੁੱਲ ਜਾ ਰਹੇ ਨੇ।
ਬਿਲਕੁਲ ਭਾਈ, thank you so much, ਇਹ ਬਹੁਤ ਖੁਸ਼ੀ ਵਾਲੀ ਗੱਲ ਹੈ।
ਠੀਕ ਹੈ ਜੀ, ਉਹਦੇ ਵਾਸਤੇ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਹੈ।
Thank you, thank.
ਤੇ ਉਸ ਤੋਂ ਬਾਅਦ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਆਪਣੀ ਫਿਲਮ ਬਾਰੇ ਵੀ?
ਮੈਂ ਇਹੀ ਕਹਿਣਾ ਚਾਹੂੰਗਾ ਵੀ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਕੋਈ ਹੜ੍ਹਾਂ ਵਾਲੇ ਮਾਹੌਲ ਨਹੀਂ ਨੇ, ਜਿਹੜੇ ਥੋੜ੍ਹੇ ਠੀਕ ਨੇ, ਵਾਹਿਗੁਰੂ ਜਿਨ੍ਹਾਂ ਦੀ ਕਿਰਪਾ ਹੈ, ਉਹ ਜ਼ਰੂਰ ਇੱਕ ਵਾਰੀ ਆਪਣੀਆਂ ਟਿਕਟਾਂ ਆ ਕੇ ਕਰਾ ਕੇ ਫਿਲਮ ਨੂੰ ਜ਼ਰੂਰ ਦੇਖ ਕੇ ਜਾਣ। ਸੋ ਅਸੀਂ ਵੀ ਆਪਣੇ ਤੌਰ ਦੇ ਉੱਤੇ ਇਹੀ ਬੇਨਤੀ ਕਰਦੇ ਹਾਂ, ਫਿਲਮ ਬਹੁਤ ਸੋਹਣੀ ਹੈ ਔਰ ਮੈਨੂੰ ਲੱਗਦਾ ਤੁਹਾਡੇ ਜਿਹੜੇ ਤੁਸੀਂ ਪੈਸੇ ਖਰਚੋਗੇ ਟਿਕਟਾਂ ਤੇ ਵਸੂਲ ਹੋਊ।
ਸੋ ਇਹ ਸਨ ਸਾਡੇ ਨਾਲ ਫਿਲਮ ਦੇ ਹੀਰੋ Dhiraj Kumar ਜੀ, ਉਮੀਦ ਕਰਦੇ ਹਾਂ ਵੀ ਆਉਣ ਵਾਲੇ ਟਾਈਮ 'ਚ ਹੋਰ ਵੀ ਇਸ ਤਰ੍ਹਾਂ ਦੇ ਨਵੇਂ ਕਨਸੈਪਟ ਦੇ ਨਾਲ ਐਜ਼ ਅ ਹੀਰੋ ਸਾਡੇ ਸਾਹਮਣੇ ਆਉਂਦੇ ਰਹਿਣਗੇ ਤੇ ਆਪਾਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਪਿਆਰ ਕਰਕੇ, ਹਾਊਸਫੁੱਲ ਕਰਕੇ ਫਿਲਮਾਂ ਵੇਖਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਧੀਰਜ ਜੀ।
Thank you, thank you ਜੀ, thank you ਭਾਜੀ, thank you.
ਸੋ ਹੋਰ ਖਬਰਾਂ ਲਈ ਸਾਡੇ ਨਾਲ ਜੁੜੇ ਰਹੋ, ਤਦ ਤੱਕ ਲਈ ਧੰਨਵਾਦ ਜੀ। ਕਹਿਣਾ ਚਾਹੋਗੇ ਫਿਲਮ ਬਾਰੇ?
ਦੇਖੋ ਜੀ, ਫਿਲਮ ਦਾ ਨਾਂ ਬੜਾ ਫਨੀ ਜਿਹਾ ਹੈ, ਮੁੱਕ ਗਈ ਫੀਮ ਡੱਬੀ ਚੋਂ ਯਾਰੋ। ਲੱਗਦਾ ਕਿ ਇਹ ਫੀਮ ਨੂੰ ਪ੍ਰਮੋਟ ਕਰੇਗੀ, ਪਰ ਨਹੀਂ, ਇਹ ਫਿਲਮ ਨਸ਼ਿਆਂ ਦੇ ਬਿਲਕੁਲ ਵਿਰੁੱਧ ਹੈ। ਸਾਡਾ ਬਹੁਤ ਹੀ ਵਧੀਆ ਜਿਹੜਾ ਪਿਆਰਾ ਜਿਹਾ ਡਾਇਰੈਕਟਰ, ਪ੍ਰੋਡਿਊਸਰ, ਐਕਟਰ ਧੀਰਜ, ਉਹਨੇ ਇਹ ਫਿਲਮ ਬਣਾਈ ਹੈ। ਉਹਦੇ ਨਾਲ ਹਨੀ ਮੱਟੂ ਤੇ ਸਾਡੇ ਅੰਮ੍ਰਿਤਸਰ ਦੀ ਸ਼ਾਨ, ਜਿਹੜਾ ਬਹੁਤ ਵਧੀਆ ਕਮੇਡੀਅਨ ਹੈ, ਦੀਦਾਰ ਗਿੱਲ। ਸੋ ਇਹ ਸਾਰਿਆਂ ਦੀ ਟੀਮ ਬੜੇ ਹਾਸੇ ਪਾਉਂਦੀ ਹੈ ਫਿਲਮ 'ਚ, ਇੱਕ ਵਧੀਆ ਮੈਸੇਜ ਹੈ। ਸੋ ਸਾਰਿਆਂ ਨੂੰ ਇਹ ਫਿਲਮ ਸਾਰੇ ਪਰਿਵਾਰਾਂ ਸਮੇਤ ਦੇਖਣੀ ਚਾਹੀਦੀ ਹੈ।
ਪਰ ਸਭ ਮਾਝੇ ਦੇ ਜ਼ਿਆਦਾ ਆਰਟਿਸਟ ਨਜ਼ਰ ਆ ਰਹੇ ਫਿਲਮ 'ਚ,
ਦੇਖੋ ਜੀ, ਧੀਰਜ ਸਾਡੇ ਮਾਝੇ ਦਾ, ਤੁਹਾਨੂੰ ਪਤਾ ਹੈ, ਬਹੁਤ ਵਧੀਆ ਕਲਾਕਾਰ ਹੈ। ਹੁਣ ਤੇ ਪ੍ਰੋਡਿਊਸਰ ਵੀ ਹੈ ਤੇ ਡਾਇਰੈਕਟਰ ਵੀ ਹੈ। ਸੋ ਸਾਡੀ ਪੰਜਾਬੀ ਇੰਡਸਟਰੀ ਨੂੰ ਇੱਕ ਬਹੁਤ ਵਧੀਆ ਹੀਰੋ ਮਿਲ ਗਿਆ, ਇਸ ਗੱਲ ਦੀ ਵੀ ਮੈਂ ਮੁਬਾਰਕਬਾਦ ਦੇਵਾਂਗਾ।
ਤੇ ਕੀ ਕਹਿਣਾ ਚਾਹੋਗੇ ਕਾਮੇਡੀ ਬਾਰੇ ਫਿਲਮ ਦੀ?
ਦੇਖੋ ਜੀ, ਕਮੇਡੀ ਤੁਹਾਨੂੰ ਮੈਂ ਦੱਸਿਆ ਕਿ ਧੀਰਜ ਨੇ ਆਪ ਕਮੇਡੀ ਦੇ ਤੌਰ ਤੇ ਕੰਮ ਕੀਤਾ। ਧੀਰਜ ਗਿੱਲ, ਜਿਹੜਾ ਸਾਡਾ ਦੀਦਾਰ ਗਿੱਲ, ਦੀਦਾਰ ਗਿੱਲ ਤੇ ਅੰਮ੍ਰਿਤਸਰ ਦੀ ਸ਼ਾਨ ਹੈ ਜੀ।
ਦੀਦਾਰ
ਬੜੀ ਦੂਰ ਦੂਰ ਤੱਕ ਇਹਦੀਆਂ ਧੁੰਮਾਂ ਨੇ, ਇਹਦੀਆਂ ਰੀਲਾਂ ਅੱਜ ਕੱਲ੍ਹ ਲੋਕੀ ਸਾਰੇ ਵਰਲਡ 'ਚ ਦੇਖਦੇ ਆ। ਤੇ
ਮਾਝੇ ਤੇ ਮਾਲਵੇ ਦਾ ਸੁਮੇਲ ਲੱਗਦਾ ਦੋਵਾਂ 'ਚ, ਨਿਰਮਲ ਰਿਸ਼ੀ ਮੈਮ ਵੀ ਇਹਦੇ ਵਿੱਚ ਨੇ।
ਦੇਖੋ, ਐਕਟਰ ਤੇ ਸਾਰੇ ਪੰਜਾਬ 'ਚੋਂ ਹੀ ਨੇ, ਪਰ ਜਿਹੜੀ ਡੋਮੀਨੇਸ਼ਨ ਹੈ ਉਹ ਸਾਡੀ ਮਾਝੇ ਦੀ ਹੈ, ਮਾਝੇ ਦੀ ਸਰਦਾਰੀ ਹੈ।
ਜੇ ਰੇਟਿੰਗ ਦੇਣੀ ਹੋਵੇ, ਕਿੰਨੀ ਰੇਟਿੰਗ ਦੋਗੇ ਮੂਵੀ?
ਦੇਖੋ ਜੀ, ਪੰਜ ਚੋਂ ਚਾਰ ਤੇ ਡੈਫੀਨਿਟਲੀ ਦਿਆਂਗਾ।